ਬੇਨਤੀ ਕਰਦੇ ਹਾਂ, ਬੇਨਤੀ ਕਰਦੇ ਹਾਂ
ਸਾਡਾ ਵਾਈਸ ਪ੍ਰੈਜ਼ੀਡੈਂਟ ਆ ਕੌਂਸਲ ਦਾ ਜੀ, ਜਮਾ ਹੱਥ ਜੋੜ ਕੇ ਬੇਨਤੀ ਆ ਜੀ ਸਾਨੂੰ।
ਸਰ, ਕੱਲੇ ਯੂਨੀਵਰਸਿਟੀ ਦਾ ਮਸਲਾ ਨਹੀਂ ਜੀ।
ਸਾਰੇ ਪੰਜਾਬ ਦਾ ਮਸਲਾ, ਸਾਰਾ ਪੰਜਾਬ ਆ ਰਿਹਾ ਜੀ।
ਅਲੂਮਨਾਈ ਵੋਟ ਪਾਉਂਦੇ ਆ ਸੈਨੇਟ ਚੁਣਨ ਵਾਸਤੇ, ਅਲੂਮਨਾਈ ਵੋਟ ਪਾਉਂਦੇ ਆ ਜੀ।
ਨਾ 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 ਜੀ, ਨਾ ਨਾ ਨਾ, ਅਸੀਂ
ਸਰ,
ਸਰ
ਜਿਹੜੇ ਬੰਦੇ
ਸਰ, ਮੇਰੇ ਘਰੋਂ ਮੇਰੇ ਬਾਪ ਆ ਰਹੇ, ਮੇਰੀ ਮਾਂ ਆ ਰਹੀ ਹੈ, ਕਿਹਨੂੰ ਕਿਹਨੂੰ ਰੋਕੋ?
ਕਿਹਨੂੰ ਕਿਹਨੂੰ ਰੋਕੋਗੇ ਜੀ?
ਮੇਰੇ ਰਿਸ਼ਤੇਦਾਰ ਆਉਣਗੇ, ਮੇਰੇ ਘਰ ਦੇ ਆ
ਸਰ, ਪਿੰਡੋਂ ਇੰਨੇ ਬੰਦੇ ਬੁਲਾਏ
ਸਾਡੇ ਬਜ਼ੁਰਗ
ਰਹੇ ਨੇ ਜੀ,
ਅਸੀਂ।
ਆ ਰਹੇ,
ਸਰ
ਮੇਰੇ
ਸਾਡਾ ਸਾਰਾ ਪਿੰਡ ਆ
ਸਰ
ਰਿਲੇਟਿਵ ਆ ਰਹੇ ਨੇ।
ਗਿਆ ਆ।
ਪਿੰਡ ਆ ਰਿਹਾ ਜੀ।
ਪੰਜਾਬ ਪੰਜਾਬ ਦਾ ਮਸਲਾ ਜੀ, ਯੂਨੀਵਰਸਿਟੀ ਦਾ ਮਸਲਾ ਨਹੀਂ।
ਸਾਡੇ ਸਾਰਾ ਪੰਜਾਬ ਆਊ,
ਸਾਰਾ
ਪੰਜਾਬ ਦੇ
ਸਾਰਾ ਪੰਜਾਬ, ਸਾਰਾ ਪੰਜਾਬ
ਪੰਜਾਬ ਆਊ ਜੀ, ਸਾਰਾ ਪੰਜਾਬ।
ਪਿੰਡਾਂ ਚੋਂ ਪਿੰਡਾਂ ਚੋਂ ਸੰਗਤ ਆ ਰਹੀ ਹੈ ਜੀ।
ਮੇਰੇ
ਨਾ ਨਾ ਨਾ, ਸਾਰਾ ਪੰਜਾਬ ਆਊ।
ਸਰ, ਗੁਰਦੁਆਰੇ ਸਾਰੇ ਅਨਾਉਂਸਮੈਂਟ ਕਰਾਤੀ ਹੈ, ਸਾਰਾ ਪਿੰਡ ਤਿਆਰ ਹੈ ਜੀ।
ਸਰ, ਪੀਸਫੁਲੀ ਪ੍ਰੋਟੈਸਟ ਚੱਲ ਰਿਹਾ, ਤੁਸੀਂ ਇਹਨੂੰ ਪੀਸਫੁਲੀ ਰਹਿਣ ਦਿਓ।
ਬੱਚਿਆਂ ਦੇ ਮਾਂ-ਬਾਪ ਆ ਰਹੇ ਨੇ ਜੀ।
ਤੁਸੀਂ ਇਹੋ ਜਿਹੇ ਕਦਮ ਨਾ ਚੁੱਕੋ ਕਿ ਇਹ ਹਿੰਸਾ ਬਣ ਜਾਏ। ਇਹਨੂੰ ਪੀਸਫੁਲੀ ਰਹਿਣ ਦਿਓ।
ਜਿਹੜੇ ਜਿਹੜੇ ਅਠਾਈ ਪਿੰਡ ਅਠਾਈ ਪਿੰਡ ਉਜਾੜ ਕੇ ਜਿਹੜਾ ਚੰਡੀਗੜ੍ਹ ਬਣਿਆ, ਉਹ ਵੀ ਆਊਟਸਾਈਡਰ ਕਹਿ ਰਹੇ ਹੋਗੇ ਕੱਲ ਨੂੰ ਤਾਂ।
ਸਰ, ਪੀਸਫੁਲ ਬੇਨਤੀ ਕਰਦੇ ਹਾਂ,
ਜੈ ਵੀਰ, ਇੱਕ ਮਿੰਟ ਰੀਮਨ, ਇੰਨੀ ਕੁ ਗੱਲ ਹੈ ਜੀ, ਸਾਰੇ ਪੰਜਾਬੀਆਂ ਦਾ ਮਸਲਾ, ਸਾਰੇ ਪੰਜਾਬੀ ਆਉਣਗੇ। ਕਿਰਪਾ ਕਰਕੇ ਸਾਨੂੰ ਇਨਸਾਈਟ ਨਾ ਕਰੋ, ਅਸੀਂ ਪੀਸਫੁਲ ਕਰਨਾ ਚਾਹੁੰਦੇ ਹਾਂ, ਪੀਸਫੁਲ ਰਹਿਣ ਦਿਓ ਪਲੀਜ਼।
ਪੀਸਫੁਲ ਕਰਨਾ ਚਾਹੁੰਦੇ ਹਾਂ ਜੀ, ਪਲੀਜ਼ ਪੀਸਫੁਲ।
ਤੇ ਕਿਰਪਾ ਕਰਕੇ ਗੇਟ ਜਿਹੜੇ ਆ ਬੰਦ ਨਾ ਕੀਤੇ ਜਾਣ, ਬੇਨਤੀ ਵਾਲੀ ਗੱਲ।
ਆਪਾਂ ਸਰ, ਇੱਕ ਮਿੰਟ ਸਰ,
ਸਾਰੇ ਖੁੱਲੇ ਰਹਿਣ।
ਗੇਟ ਖੁੱਲੇ ਨੇ, ਅਸੀਂ ਤਾਂ
ਸਰ।
ਬੈਰੀਕੇਡ ਬਣਾ ਕਰੋ, ਬੈਰੀਕੇਡਿੰਗ ਨਾ ਕਰੋ, ਬੈਰੀਕੇਡਿੰਗ ਨਾ ਕਰੋ।
ਆਪਣਾ ਲੰਗਰ ਆਇਆ ਜੀ, ਅੱਧਾ ਘੰਟਾ ਲੰਗਰ ਇੱਥੇ ਖੜਾ ਰਿਹਾ ਸਾਡਾ।
ਜੈ ਵੀਰ ਜੀ, ਤੁਸੀਂ ਸਾਡੇ ਸਤਿਕਾਰਯੋਗ ਜੇ, ਪਰ ਇੱਕ ਗੱਲ ਹੈ ਕਿ ਸਾਡੇ ਵੀ ਹੱਕ ਆ, ਤੁਸੀਂ ਤੁਸੀਂ ਨੌਕਰੀ ਕਰਨਾ ਹੀ ਮੰਨਦੇ ਤੁਹਾਡੀ ਗੱਲ ਹਨਾ, ਪਰ ਇਹ ਹੈ ਕਿ ਇਹ ਅਸੀਂ ਪੀਸਫੁਲੀ।
ਅੱਧਾ ਘੰਟਾ ਇੱਥੇ ਲੰਗਰ ਵਾਲਾ ਟਰੱਕ ਖੜਾ ਰਿਹਾ ਆ।